Oh, thank you. Thank you. ਸਹੀ ਕਰੀਂ ਦੀ ਪਾਰਵਤੀ ਸਮਾਹਲੀਆ ਬੋਲੋ ਮਾਨਸਾ ਯਾਕ ਬਾਦਰਾ ਹਨੀ ਅੱਛਾ ਜੀ ਜੇਕਰ ਅਦਬੋਰਾ ਦੇ ਮੇਲੇ ਲਾਉਣ ਵਾਲੀ ਮਹਾਰਾਣੀ ਜੀ ਦਾ ਆਸ਼ਰੇ ਇਤਰਾਜੋ ਮੈਨੂੰ ਸਾਹਮਣੇ ਕਰ ਲਾਓ ਫੇਰ ਉਧਾਰਾ ਜੀ ਇਧਰ ਦੇਖੋ ਪਪੂ ਭਾਜੀ ਆਹ ਰਾਮਲੀਲਾ ਚ ਰੋਲ ਕੀ ਤਰ੍ਹਾਂ ਚ ਆ ਗਿਆ ਵੀਰ ਮੰਦ ਬੰਨਾ ਕੀ ਇਹ ਕੋਈ <skr Stevens> लाइए तो सुननी जाने आती वो तारे मां तेरे तारे आ रे ऐनण मणलेया पर साहेब जी मणलेगा जी नहीं करा नहीं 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 पंजवीह मिंट में ਮੋਕਾਰ ਹੈ ਦਾ ਅੱਜ ਆ ਰਿਹਾ ਹੈ ਸਭ ਮਾਣ ਆ ਰਿਹਾ ਹੈ ਮੈਂ ਪਰਮੋਦ ਬੱਬਰ ਬੀਟਾ ਹਾਂਜੀ ਮਾਤਾ ਰਾਣੀ ਦਾ ਪਹਿਲਾ ਨਰਾਤਾ ਜੇਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਦਾ ਮਾ ਭਗਵਤੀ ਸ਼ੈਲ ਪੁੱਤਰੀ ਅੱਜ ਪਹਿਲਾ ਨਰਾਤਾ ਮਾਤਾ ਰਾਣੀ ਦੀ ਬੜੀ ਕਿਰਪਾ ਕਾਲੀਦਵਾਰੇ ਤੇ ਬਟਾਲੇ ਸ਼ਹਿਰ ਦੇ ਵਿੱਚ ਕਾਲੀਦਵਾਰੇ ਦਾ ਬੜਾ ਪ੍ਰਚੀਨ ਮੰਦਿਰ ਹੈ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ ਬੜੇ ਬੜੇ ਦੂਰੋਂ ਦੂਰੋਂ ਆਣ ਕੇ ਇੱਥੇ ਆਪਣੀਆਂ ਸੁਖਨਾ ਪੂਰੀਆਂ ਕਰਦੇ ਨੇ ਲੰਗੂਰ ਬੰਦੇ ਨੇ ਐਸਾ ਇਸ ਨਰਾਤਿਆਂ ਦੇ ਵਿੱਚ ਜਿਨ੍ਹਾਂ ਨੇ ਲੰਗੂਰ ਬਣਾਣੇ ਬੱਚੇ ਉਹ ਵੀ ਇੱਥੇ ਆਂਦੇ ਨੇ ਦੁਨੀਆ ਪੂਰੇ ਇੰਡੀਆ ਦੇ ਵਿੱਚ ਦੋ ਜਗ੍ਹਾ ਤੇ ਲੰਗੂਰ ਬੰਦੇ ਨੇ ਅੰਬਰਸਰ ਤੇ ਬਟਾਲੇ ਤੇ ਮਹਾਮਾਇ ਜੀ ਬੜੀ ਕਿਰਪਾ ਸਭ ਨੀਆਂ ਸੁਖਨਾ ਪੂਰੀਆ ਹੁੰਦੀ ਆ ਮਾਤਾ ਰਾਣੀ ਗੋਦੀਆਂ ਵਿੱਚ ਲਾਲ ਖਡਾਂਦੀ ਐ ਤੇ ਸਾਰਿਆਂ ਨੇ ਸੁਖਨਾ ਸੁੱਕ ਕੇ ਆਗਲ ਮੂਰ ਬਣਾਉਂਦੇ ਮਾਂ ਭਗਵਤੀ ਦੀ ਕਿਰਪਾ ਬੜਾ ਅਮਰ ਜਿੰਨਾ ਨੂੰ ਕਾਲੀ ਖਾਂਸੀ ਲੱਗੀ ਹੁੰਦੀ ਐ ਜਿਨ੍ਹਾਂ ਦੇ ਕੋਈ ਰੋਗ ਠੀਕ ਨਹੀਂ ਹੁੰਦੇ ਉਹ ਮਾਤਾ ਰਾਣੀ ਦੀ ਕਿਰਪਾ ਨਾਲ ਇਥੋਂ ਜਲ ਪੀਂਦੇ ਨੇ ਮਾਈ ਦਾ ਜੇ ਪੂਰੀ ਤੰਦਰੁਸਤੀ ਮਿਲਦੀ ਹੈ ਤੇ ਮਹਾਮਾਏ ਦੀ ਬਹੁਤ ਕਿਰਪਾ ਬੰਦੀ ਹੈ ਮਾਤਾ ਰਾਣੀ ਦੀ ਕਿਰਪਾ ਬਣੀ ਰਹੇ ਸਾਰੇ ਮੁਲਕ ਦੇ ਉੱਤੇ ਸਾਰੀ ਦੁਨੀਆ ਦੇ ਉੱਤੇ ਭਗਵਤੀ ਮਹਾਰਾਣੀ ਦਾ ਸ਼ੀਰਸ਼ ਬਣਿਆ ਰਹੇ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਜ ਇੱਕ ਮਾਦੀ ਦੇਖੋ ਇਹ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਸੂ ਮਹੀਨੇ ਦੇ ਨਰਾਤੇ ਆਜ ਅੱਜ ਪਹਿਲਾ ਦਿਨ ਹੈ ਤੇ ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰਾ ਮੰਦਿਰ ਜਗਮਗ ਜਗਮਗ ਹੋ ਰਿਹਾ ਹੈ ਸਾਰੇ ਨਵਰਾਤੇ ਸਾਰੀ ਸੰਗਤ ਮਹਾਰਾਣੀ ਦੇ ਪਾਠ ਕਰ ਰਹੀ ਹੈ ਆਪਣੀ ਆਪਣੀਆਂ ਅਰਦਾਸਾਂ ਕਰ ਰਹੀ ਹੈ ਆਪਣੀ ਆਪਣੀਆਂ ਮਨੋ ਕਾਮਨਾ ਲੈ ਕੇ ਆਂਦੇ ਨੇ ਮਹਾਰਾਣੀ ਕੋ ਤੇ ਆਪਣੀਆਂ ਮਨੋ ਕਾਮਨਾ ਪੂਰਨ ਕਰਦੇ ਨੇ ਤੇ ਇਸ ਨਰਾਤਿਆਂ ਦਾ ਮੇਨ ਮਤਲਬ ਹੈ ਕਿ ਇਸ ਨਰਾਤਿਆਂ ਦੇ ਵਿੱਚ ਲੰਗੂਰ ਵੀ ਬਣਾਏ ਜਾਂਦੇ ਨੇ ਜੋ ਕਿ ਮਹਾਰਾਣੀ ਦੇ ਸੁਖਨਾ ਦੇ ਨਾਲ ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ ਉਹ ਬੇਟਾ ਹੁੰਦਾ ਤੇ ਉਹ ਆਪਣੀ ਸੁਖਨਾ ਪੂਰੀ ਕਰਦੇ ਆ ਮਹਾਰਾਣੀ ਦੇ ਚੰਨਾ ਦੇ ਵਿੱਚ ਅਰਦਾਸ ਲੈ ਕੇ ਆਉਂਦੇ ਨੇ ਕਿ ਆਪਾਂ ਲੰਗੂਰ ਬਣਾ ਕੇ ਲਿਆਵਾਂਗੇ ਮਹਾਰਾਣੀ ਦੇ ਦਰਬਾਰ ਤੋਂ ਤੇ ਮਹਾਰਾਣੀ ਦੇ ਚੰਨਾ ਦੇ ਵਿੱਚ ਦੋ ਸ਼ਬਦ ਰੱਖਾਂਗੇ ਦੀਵਾ ਚਨ ਦਾ ਜਗੇ ਹਵਾ ਪੁਰ ਦੀਵਗੇ ਚੱਲ ਚੱਲ ਪਗ ਤਾਵੇ ਮਾਂ ਦੇ ਦਵਾਰ ਚੱਲੀਏ ਜਿੱਥੇ ਮਿੱਟੀ ਕਸ਼ਬੋ ਚਾਨ ਤਾਰਿਆਂ ਦੀ ਲੋ ਜਿਹੜੀ ਦੁਨੀਆ ਨੂੰ ਤਾਰੇ ਉਹਦੇ ਦਵਾਰ ਚੱਲੀਏ ਦੀਵਾ ਚਨ ਦਾ ਜਗੇ ਹਵਾ ਪੁਰ ਦੀਵਗੇ ਹਰਦੀ ਸਿੱਧੀਆਂ ਦੀ ਦਾਤੀ ਜੀ ਨੂੰ ਜਗ ਜਾਣਦਾ ਹਰ ਨਿਕਾ ਵੱਡਾ ਯੋ ਦੇ ਦਰ ਚੋਲੀ ਆੜਦਾ ਹਾਸਾ ਪੂਰੀਆ ਕਰੇ ਦੁੱਖ ਦਿਲਾਂ ਦੇ ਹਰੇ ਚੱਲ ਲੈਨ ਲਈ ਉਸ ਕੋਲੋ ਪਿਆਰ ਚੱਲੀਏ دیਵਾ ਚੰਨ ਦਾ ਜਗੇ ਹਵਾ ਪੁਰ ਦੀ ਵਗੇ ਮਹਾਰਾਣਾ ਪੱਪੂ ਗੰਜਾ ਤੇ ਹਾਂਜੀ ਮਾਤਾ ਨੰਦਨ ਮੰਦਿਰ ਜੋ ਵੀ ਲੋਕ ਆਉਂਦੇ ਆਪਣੀ ਭਾਵਨਾ ਲੈ ਕੇ ਸ਼ਰਦਾ ਭਾਵਨਾ ਦਾ ਮਾਤਾ ਰਣ ਸਾਰਿਆਂ ਦੀ ਭਾਵਨਾ ਪੂਰੀਆਂ ਕਰਦੀ ਹੈ ਜੋ ਮੰਗੇ ਮਹਾਰਾਣੀ ਦਿੰਦੀ ਹੈ ਜਦੋਂ ਮੰਤਰ ਆਇਆ ਮਾਤਾ ਰਾਂਝੀ ਦਾ ਲੰਗੂਰੀ ਮਾਤਾ ਰਾਂਝੀ ਨੇ ਨੱਚਦੇ ਆਉਂਦੇ ਆ ਤਾਂ ਫਿਰ ਮਹਾਰਾਣੀ ਨੂੰ ਜੋ ਮੰਗ ਲਿਆ ਮਿਲਦੀਆ ਮਿਠਿਆ ਮਰਾਤਾ ਜੇ ਮਰ ਬੱਚੇ ਚੁਗ ਲਿਆ ਸਾਡੇ ਘਰ ਬੱਚਾ ਹੋਵੇ ਮਹਾਰਾਣੀ ਅਸੀਂ ਆਪਾਂ ਉਹਨੂੰ ਲਗਉਣ ਬਣਾਵਾਵਾਂਗੇ ਤੇਰੇ ਦਰਬਾਰ ਤੇ ਲੈ ਕੇ ਆਵਾਂਗੇ ਕਾਲੀ ਮਨਦਰ ਕਿੰਨਾ ਕੁ ਪ੍ਰਾਣਾਵਾ ਜੀ ਕਿਤੇ ਕਿਤੇ ਬੰਦ ਹੈ ਹਾਂ ਕਾਲੀ ਮਨਦਰ ਕਿੰਨਾ ਕੁ ਕਾਲੀ ਮਨਦਰ ਵੰਦੇ ਇੱਕ ਪਟਿਆਲੇ ਜੀ